ਹਾਂਜੀ, ਬਸ ਟਾਈਮਿੰਗ ਦੱਸਣੀ ਹੈ ਪਹਿਲਾਂ ਵਾਲੀ ਤੇ ਅਹ, ਹੁਣ ਵਾਲੀ। ਹੁਣ ਕਿੰਨੀ?
ਪਹਿਲਾਂ ਪੰਜ ਪੰਜਾਹ ਸੀ, ਹੁਣ ਪੰਜ ਇੱਕੀ।
ਪੰਜ ਇੱਕੀ ਹੈ ਜੀ।
ਹਾਂਜੀ।
ਬਹੁਤ ਵਧੀਆ, ਹੋਇਓ ਸਾਈਡ।
ਮੈਂ ਫਸਟ ਟਾਈਮ ਕੀਤਾ ਜੀ, ਪੰਜ ਛੇ ਛੇ ਚਾਲੀ ਹੈ ਜੀ।
ਛੇ ਚਾਲੀ ਹੈ ਜੀ।
ਹਾਂਜੀ।
ਠੀਕ, ਨੈਕਸਟ।
ਪਹਿਲਾਂ ਸੱਤ ਪੰਜਾਹ ਤੀ, ਹੁਣ ਛੇ ਤੀਹ ਹੈ ਜੀ।
ਠੀਕ।
ਪਹਿਲਾਂ ਛੇ ਵੀਹ, ਹੁਣ ਪੰਜ ਅਠਾਰਾਂ ਜੀ।
ਠੀਕ, ਨੈਕਸਟ।
ਸਾਢੇ ਜੀ ਪੰਜ ਸਾਢੇ ਪੰਜ ਹੈ ਜੀ, ਸਾਢੇ ਪੰਜ, ਛੇ ਤੀਹ।
ਪਹਿਲਾਂ ਕਿੰਨੀ ਛੇ ਤੀਹ ਤੋਂ ਸਾਢੇ ਪੰਜ, ਬਹੁਤ ਵਧੀਆ।
ਪਹਿਲੇ ਸੱਤ ਪੰਜਾਹ ਸੀ, ਹੁਣ ਛੇ ਪਚਵੰਜਾ।
ਠੀਕ, ਨੈਕਸਟ, ਥੋੜਾ ਫਸਟ।
ਮੇਰਾ ਪਹਿਲੀ ਵਾਰੀ ਸੀ, ਸਵਾ ਅੱਠ ਹੈ ਜੀ।
ਸਵਾ ਅੱਠ।
ਪਹਿਲਾਂ ਸਾਢੇ ਸੱਤ ਸੀ, ਹੁਣ ਛੇ ਤੇਤੀ ਹੈ ਜੀ।
ਛੇ ਤੇਤੀ ਹੈ, ਬਹੁਤ ਵਧੀਆ, ਤਿੰਨ ਸੈਕਿੰਡ।
ਪਹਿਲਾਂ ਸਾਢੇ ਸੱਤ ਸੀ, ਛੇ ਪਚਵੰਜਾ ਆਈ ਜੀ ਹੁਣ।
ਛੇ ਪਚਵੰਜਾ, ਬਹੁਤ ਵਧੀਆ।
ਪਹਿਲੀ ਵਾਰੀ ਸੀ ਜੀ।
ਠੀਕ ਹੈ।
ਛੇ ਸਤਵੰਜਾ ਜੀ।
ਛੇ ਸਤਵੰਜਾ, ਗੁੱਡ।
ਪਹਿਲਾ ਟ੍ਰਾਇਲ ਸੀ ਛੇ ਪੰਤਾਲੀ।
ਛੇ ਪੰਤਾਲੀ, ਬਹੁਤ ਵਧੀਆ।
ਪਹਿਲਾਂ ਜੀ ਅੱਠ ਤੀਹ ਸੀ, ਹੁਣ ਛੇ ਛਿਆਲੀ ਆਈ ਹੈ ਔਰ ਮੇਰਾ ਇੱਥੇ ਆਉਣਾ ਸਫਲ ਹੋ ਗਿਆ ਤੇ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਬਹੁਤ ਸ਼ੁਕਰੀਆ ਤੁਹਾਡਾ।
ਠੀਕ, thank you. ਹਾਂਜੀ
ਸਰ, ਫਸਟ ਟਾਈਮ ਸੀਗਾ, ਛੇ ਛੱਤੀ ਆਈ ਹੈ।
ਛੇ ਛੱਤੀ ਹੈ, ਬਹੁਤ ਵਧੀਆ। ਇਸ ਤੋਂ ਪਹਿਲਾਂ ਕਿੰਨੀ ਸੀਗੀ?
ਸਰ, ਪਹਿਲਾਂ ਮੇਰੀ ਪਿੰਡ ਛੇ ਪੰਜਾਹ ਸੀ।
ਛੇ ਪੰਜਾਹ, ਚਲੋ ਬਹੁਤ ਵਧੀਆ।
ਫਸਟ ਟਾਈਮ ਸੀ ਸਰ, ਛੇ ਚਾਲੀ ਜੀ।
ਗੁੱਡ।
ਪਹਿਲਾਂ ਛੇ ਅਠੱਤੀ ਸੀ, ਹੁਣ ਛੇ ਚੌਦਾਂ।
ਬਹੁਤ ਵਧੀਆ।
ਫਸਟ ਟਾਈਮ ਹੈ।
First time।
ਸਾਢੇ ਸੱਤ ਸੀਗੀ ਪਹਿਲਾਂ, ਹੁਣ ਸੱਤ ਹੈ ਜੀ।
ਬਹੁਤ
ਫਸਟ ਟਾਈਮ ਹੈ ਛੇ ਪੈਂਤੀ।
ਛੇ ਪੈਂਤੀ, ਗੁੱਡ।
ਫਸਟ ਟਾਈਮ ਜੀ ਛੇ ਪੈਂਤੀ।
ਛੇ ਪੈਂਤੀ।
ਹਾਂਜੀ, ਫਸਟ ਟਾਈਮ ਸੱਤ ਪੱਚੀ।
ਠੀਕ ਹੈ।
ਸਰ, ਪਹਿਲਾਂ ਅੱਠ ਚਾਲੀ ਸੀ, ਅੱਜ ਸੱਤ ਅਠਾਈ।
ਅੱਠ ਚਾਲੀ ਤੋਂ ਸੱਤ ਅਠਾਈ?
ਨਾ ਜੀ, ਅੱਠ ਚਾਲੀ ਤੋਂ ਸੱਤ ਅਠਾਈ, ਅੱਠ ਚਾਲੀ ਤੋਂ ਸੱਤ ਅਠਾਈ।
ਬਹੁਤ ਵਧੀਆ।
ਸਰ, ਪਹਿਲੇ ਸਾਢੇ ਸੱਤ ਸੀ, ਹੁਣ ਛੇ ਅੜਤਾਲੀ।
ਹਾਂਜੀ। ਬਹੁਤ।
ਮੇਰਾ ਤਾਂ ਮੇਰਾ ਤਾਂ ਫਸਟ ਟਾਈਮ ਤਾਂ ਜੀ।
ਠੀਕ ਹੈ।
ਇਹ ਛੇ ਉੱਨੀ ਆਈ ਜੀ।
ਛੇ ਉੱਨੀ।
ਨੌ ਅਠਾਰਾਂ ਤੋਂ ਅੱਠ ਚਾਰ।
ਨੌ ਅਠਾਰਾਂ ਤੋਂ ਅੱਠ ਚਾਰ, ਮਤਲਬ ਇੱਕ ਮਿੰਟ ਤੋਂ ਪਲੱਸ ਤੋੜਿਆ ਟਾਈਮ, ਗੁੱਡ।
ਪਹਿਲੇ ਟ੍ਰਾਇਲ ਹੈ ਸੱਤ ਪੰਜਾਹ ਜੀ।
ਬਹੁਤ ਵਧੀਆ।
ਪਹਿਲੇ ਟ੍ਰਾਇਲ ਸੀ ਛੇ ਉੱਨੀ।
ਠੀਕ।
ਸਰ, ਛੇ ਪਚਵੰਜਾ।
ਛੇ ਪਚਵੰਜਾ।
ਪਹਿਲਾਂ ਛੇ ਪੰਦਰਾਂ ਸੀ ਜੀ ਤੇ ਹੁਣ ਜੀ ਸਾਢੇ ਪੰਜ।
ਠੀਕ ਹੈ ਜੀ, ਓਕੇ ਜੀ। ਇਹ ਸੀਗਾ ਆਪਣੇ ਬॉयਜ਼ ਦਾ ਤੇ ਇਹਨਾਂ ਨੂੰ ਹੋ ਗਿਆ ਦੋ ਕੁ ਹਫ਼ਤੇ ਹੋ ਗਏ ਬੱਚਿਆਂ ਨੂੰ ਟ੍ਰੇਨਿੰਗ ਕਰਦੇ ਹੋਏ। ਇੱਕ ਇੱਕ ਡੇਢ ਡੇਢ ਮਿੰਟ ਸਾਰੇ ਬੱਚਿਆਂ ਨੇ ਤੋੜਿਆ ਏ ਤੇ ਹਾਲੇ ਟ੍ਰਾਇਲ ਦੀ ਡੇਟ ਵਗੈਰਾ ਅਨਾਉਂਸ ਨਹੀਂ ਹੋਈ ਹੈਗੀ, ਸਾਡੇ ਕੋਲ ਹਲੇ ਟਾਈਮ ਪਿਆ ਹੈ ਤੇ ਅਸੀਂ ਹੋਰ ਮਿਹਨਤ ਕਰਦੇ ਹਾਂ ਹਾਲੇ। ਇਹ ਤੁਸੀਂ ਅੱਜ ਦੀ ਫੁੱਲ ਵੀਡੀਓ ਦੇਖੀ, ਰਿਵਿਊ ਦੇਖਿਆ ਬੱਚਿਆਂ ਦਾ ਤੇ ਮੋਸਟਲੀ ਬੱਚਿਆਂ ਨੂੰ ਅਹ, ਜੋ ਪ੍ਰੋਬਲਮ ਆਂਦੀ ਆ, ਉਹ ਨਾ ਹੁਣ ਪ੍ਰੋਬਲਮਸ ਤੇ ਆਪਾਂ ਫੇਸ ਆਊਟ ਕਰਾਂਗੇ। ਹੁਣ ਨੈਕਸਟ ਜੋ ਇਹਨਾਂ ਦਾ ਵਰਕਆਊਟ ਚੱਲੇਗਾ ਸੋਮਵਾਰ ਤੋਂ, ਉਹਨਾਂ ਦੇ ਉੱਤੇ ਇਹਨਾਂ ਦੇ ਵਰਕ ਕੀਤਾ ਜਾਊਗਾ। ਬਾਕੀ ਅਕੈਡਮੀ ਚ ਬੈਚ ਆ ਜਾਂ ਸਟਾਰਟ ਆ ਦੋਸਤੋ। ਤੁਸੀਂ ਵੀ ਜੇ ਤੁਸੀਂ ਘਰੇ ਬੈਠੇ ਤਿਆਰੀ ਕਰ ਰਹੇ ਹੋ, ਨਹੀਂ ਤੋਂ ਕਿਉਂਕਿ ਉੱਥੇ ਵੀ ਤੁਸੀਂ ਗਰੁੱਪ ਦੇ ਵਿੱਚ ਹੀ ਭੱਜਣਾ ਹੈ, ਨਹੀਂ ਤਿਆਰੀ ਹੋ ਰਹੀ ਤਾਂ ਤੁਸੀਂ ਅਕੈਡਮੀ ਚ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਆਪਣੀ ਪ੍ਰੈਪਰੇਸ਼ਨ ਜਿਹੜੀ ਸਾਡੇ ਨਾਲ ਸਟਾਰਟ ਕਰ ਸਕਦੇ ਹੋ। ਇੱਕ ਗਰਾਊਂਡ ਦੇ ਵਿੱਚ ਪ੍ਰੋਪਰ ਚਾਰ ਸੌ ਮੀਟਰ ਟਰੈਕ ਦੇ ਵਿੱਚ ਵਿਦ ਜਿਵੇਂ ਤੁਹਾਡਾ ਉੱਥੇ ਪ੍ਰੋਪਰ ਹੁੰਦਾ ਏ, ਉਸੇ ਤਰ੍ਹਾਂ ਥੋੜਾ ਟੈਸਟ ਲਿਆ ਜਾਵੇ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਇੱਥੇ ਆਪਣੇ ਕੋਲ ਪ੍ਰੋਪਰ ਜਿਵੇਂ ਤੁਹਾਡਾ ਪੀਏਪੀ ਗਰਾਊਂਡ ਹੁੰਦਾ, ਉਸੇ ਤਰ੍ਹਾਂ ਦਾ ਗਰਾਊਂਡ ਆ ਸੇਮ। ਤੁਸੀਂ ਦੇਖ ਹਨਾ ਗਰਾਊਂਡ ਦੀ ਵੀਡੀਓ ਦੇਖ ਸਕਦੇ ਹੋ। ਚਾਰ ਸੌ ਮੀਟਰ ਦਾ ਪ੍ਰੋਪਰ ਟਰੈਕ ਵੱਧ ਹੀ ਹੋਊਗਾ।
ਤੇ ਦੋ ਉਸ ਤੋਂ ਬਾਅਦ ਬਾਕੀ ਇਹਨਾਂ ਬੱਚਿਆਂ ਦਾ ਰਿਵਿਊ ਤੁਸੀਂ ਦੇਖ ਲਿਆ। ਮਿਲਦੇ ਆ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ, ਨੀਚੇ ਕਮੈਂਟ ਕਰਿਓ, ਤੇ ਇਹਨਾਂ ਦੇ ਪੇਰੈਂਟਸ ਜਿਹੜੇ ਵੀਡੀਓ ਦੇਖ ਰਹੇ ਨੇ, ਆਪਣੇ ਬੱਚੇ ਦੇ ਜਿਹੜਾ ਇਹ ਦੇਖਿਓ ਕਿ ਬੱਚੇ ਦੇ ਟਾਈਮਿੰਗ ਕਿੰਨੀ ਆਈ ਹੈ, ਨੀਚੇ ਕਮੈਂਟਸ ਕਰਿਓ। ਠੀਕ ਹੈ ਜੀ।